ਹੁਸ਼ਿਆਰਪੁਰ ਤੋਂ ਹੈ, ਜਿੱਥੇ ਕਿ ਇੱਕ ਮਰੂਤੀ ਸਵਿਫਟ ਡਿਜ਼ਾਇਰ ਕਾਰ ਹੁਸ਼ਿਆਰਪੁਰ ਦੇ ਟਾਂਡਾ ਰੋਡ ਤੇ ਪੈਂਦੇ ਭੰਗੀ ਚੋਅ ਤੋਂ ਹੇਠਾਂ ਡਿੱਗ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਡੂੰਘੀ ਖੱਡ ਵਿੱਚ ਕਾਰ ਡਿੱਗਣ ਕਰਕੇ ਕਾਰ ਵਿੱਚ ਸਵਾਰ ਤਿੰਨ ਵਿਅਕਤੀਆਂ ਵਿੱਚੋਂ ਇੱਕ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੋ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਮ੍ਰਿਤਕ ਦੀ ਪਹਿਚਾਣ ਹਰਜੀਤ ਸਿੰਘ ਵਾਸੀ ਹਰਦੋ ਖਾਨਪੁਰ ਵਜੋਂ ਹੋਈ ਹੈ। ਇਸ ਦੌਰਾਨ ਕਾਰ ਚਾਲਕ ਨੇ ਦੱਸਿਆ ਕਿ ਜਦੋਂ ਉਹ ਹੁਸ਼ਿਆਰਪੁਰ ਦੇ ਇੱਕ ਨਿੱਜੀ ਹਸਪਤਾਲ ਤੋਂ ਆਪਣੇ ਕਿਸੇ ਰਿਸ਼ਤੇਦਾਰ ਦੀ ਖਬਰ ਲੈ ਕੇ ਵਾਪਸ ਪਿੰਡ ਨੂੰ ਜਾ ਰਹੇ ਸਨ ਤਾਂ ਅਚਾਨਕ ਸਾਹਮਣੇ ਕੋਈ ਅਵਾਰਾ ਜਾਨਵਰ ਆ ਗਿਆ, ਜਿਸ ਨੂੰ ਬਚਾਉਂਦੇ ਸਮੇਂ ਕਾਰ ਬੇਕਾਬੂ ਹੋ ਕੇ ਡੂੰਘੀ ਖੱਡ ਵਿੱਚ ਜਾ ਡਿੱਗੀ।
ਮੇਰੇ ਚਾਚਾ ਜੀ ਰਵਜੋਤ ਦੇ ਦਾਖਲ ਸੀਗੇ ਜੀ।
ਅੱਛਾ ਜੀ ਭਾਈ।
ਮੈਂ ਬਟਾਲੇ ਤੋਂ ਆਇਆ ਉਹਨਾਂ ਨੂੰ ਦੇਖਣ। ਜੀ ਹਨੇਰਾ ਹੋ ਗਿਆ ਜ਼ਿਆਦਾ, ਉਧਰ ਅਵਾਰਾ ਡੰਗਰ ਨਹੀਂ ਹੁੰਦੇ, ਉਹ ਮਾਰੀ ਹੋਏ, ਮੈਂ ਮਾੜੀ ਕੱਟ ਮਾਰਿਆ, ਗੱਡੀ ਥੱਲੇ।
ਗੱਡੀ ਤੁਸੀਂ ਚਲਾਉਂਦੇ ਸੀ?
ਹਾਂਜੀ।
ਕਿੰਨੇ ਜਣੇ ਸੀ ਗੱਡੀ ਦੇ ਵਿੱਚ?
ਤਿੰਨ ਜਾਣੇ।
ਕੋਈ ਮੌਤ ਵੀ ਹੋਈ ਕਿਸੇ ਦੀ?
ਹਾਂਜੀ, ਇੱਕ ਦੀ।
ਕਿੰਨੀ ਉਮਰ ਸੀ ਉਹਨਾਂ ਦੀ?
55 ਸਾਲ।
ਹੋਰ ਕੌਣ ਕੌਣ ਸੀ ਗੱਡੀ 'ਚ?
ਇੱਕ ਮੁੰਡਾ ਹੋਰ ਸੀ ਪਿੰਡ ਦਾ ਜੀ।
ਅੱਛਾ ਜੀ, ਤੇ ਗੱਡੀ ਇਹ ਡਿੱਗੀ ਕਿੱਥੇ ਹੈ ਜੀ?
ਆ ਪੁਲ ਦੇ ਨਾਲ ਹੀ ਪਏ ਉਰਲੇ ਬੰਨੇ।
ਇਹ ਬੜਾ ਆਇਆ ਮੂਹਰੇ?
ਬੱਚੀ ਸੀ ਛੋਟੀ, ਬਛੂੜੀ ਆ।
ਹੂੰ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
11 ਤੋਂ 12 ਵਜੇ ਦੇ ਵਿੱਚ ਦੀ ਹੋਣੀ।
ਰਾਤ ਦੀ?
ਹਾਂਜੀ, ਰਾਤ ਦੇ।
ਤੇ ਉਹ ਜਿਹੜੇ ਜ਼ਖਮੀ ਵੀ ਹੋਏ ਆ ਕੋਈ ਨਾਲ ਦੇ?
ਮੇਰੇ ਵੀ ਸੱਟ ਲੱਗੀ, ਦੂਏ ਮੁੰਡੇ ਦੀ ਵੀ ਸੱਟ ਲੱਗੀ ਹੋਆ।
ਹੂੰ। ਤੇ ਕਾਰ ਕਿਹੜੀ ਸੀਗੀ?
ਇੱਕ ਡਿਜ਼ਾਇਰ ਹੋਣੀ।
ਹਾਂਜੀ ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਸੁਖਦੇਵ ਸਿੰਘ ਬਿੱਟਾ ਜੀ।
ਤੇ ਕਿੱਥੋਂ ਦੇ ਵਸਨੀਕ ਹੈਗੇ ਆ?
ਹਰਦੋ ਖਾਨਪੁਰ ਤੋਂ ਸਾਬਕਾ ਸਰਪੰਚ।
ਅੱਛਾ ਜੀ, ਇਹ ਕੀ ਹਾਦਸਾ ਹੋਇਆ, ਕਿਹੜੀ ਜਗ੍ਹਾ ਹੋਇਆ ਜੀ?
ਇਹ ਕੱਲ ਰਾਤ 12:30 ਵਜੇ ਭੰਗੀ ਪੁਲ ਤੋਂ ਸਾਡੇ ਪਿੰਡ ਦੇ ਜਾ ਰਹੇ ਸੀਗੇ ਪਿੰਡ ਨੂੰ, ਆਪਣੇ ਭਰਾ ਦੀ ਖਬਰ ਲੈ ਕੇ ਹਸਪਤਾਲ ਜੋ ਦਾਖਲ ਆ, ਤੇ ਉੱਥੇ ਅਵਾਰਾ ਪਸ਼ੂ ਇੰਨੇ ਸੜਕ 'ਚ ਘੁੰਮ ਰਹੇ ਸੀ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਇਹਨਾਂ ਦੀ ਗੱਡੀ ਥੱਲੇ ਡਿੱਗ ਗਈ, ਪੁਲ ਤੋਂ ਥੱਲੇ ਡਿੱਗ ਗਈ ਬੰਨ੍ਹ ਤੋਂ।
ਅੱਛਾ ਜੀ। ਜੀ ਜੀ।
ਉਹ ਡਿੱਗਣ ਹਰਜੀਤ ਦੀ ਡੈਥ ਹੋ ਗਈ ਤਾਂ ਦੋ ਵਿਅਕਤੀ ਸਾਡੇ ਪਿੰਡ ਦੇ ਜਿਹੜੇ ਫੱਟੜ ਹੋ ਗਏ।
ਅੱਛਾ ਜੀ।
ਔਰ ਸਰਕਾਰ ਨੂੰ ਬਿਲਕੁਲ ਨਹੀਂ ਧਿਆਨ ਦੇ ਰਹੀ। ਸ਼ਹਿਰ ਦੇ ਵਿੱਚ ਅਵਾਰਾ ਪਸ਼ੂ ਘੁੰਮ ਰਹੇ ਆ, ਰੋਡਾਂ 'ਤੇ ਅਵਾਰਾ ਪਸ਼ੂ ਘੁੰਮ ਰਹੇ ਆ, ਚਿੰਤਪੁਰਨੀ ਮੇਲੇ ਸ਼ੁਰੂ ਹੋਏ ਆ, ਵੀ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਵੀ ਜਿੰਨੇ ਵੀ ਅਵਾਰਾ ਪਸ਼ੂ ਇਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ।
ਹੂੰ। ਹੂੰ।
ਔਰ ਬਹੁਤ ਹੀ ਕੀਮਤੀ ਜਾਨਾਂ ਜਾ ਰਹੀਆਂ ਹੁਸ਼ਿਆਰਪੁਰ ਦੇ ਆਲੇ ਦੁਆਲੇ।
ਹੂੰ।
ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਕਿ ਜਿੰਨੇ ਵੀ ਅਵਾਰਾ ਪਸ਼ੂ ਇਹਨਾਂ ਦਾ ਕੋਈ ਨਾ ਕੋਈ ਉਚਿਤ ਪ੍ਰਬੰਧ ਕੀਤਾ ਜਾਵੇ।
ਰਾਤ 12:30 ਦੇ ਕਰੀਬ 12:30 ਵਜੇ ਫੋਨ ਆਇਆ ਸੀਗਾ ਵੀ ਇੱਕ ਕਾਰ ਭੰਗੀ ਚੋਅ ਦੇ ਹੇਠਾਂ ਡਿੱਗ ਪਈ ਆ, ਅਤੇ ਜਿੱਥੇ ਮੌਕੇ 'ਤੇ ਪਹੁੰਚੇ ਸੀਗੇ, ਸੜਕ ਸੁਰੱਖਿਆ ਫੋਰਸ ਵੀ ਪਹੁੰਚ ਗਈ ਸੀ ਮੌਕੇ 'ਤੇ, ਅਤੇ ਬਾਕੀ ਉਹਨਾਂ ਦੀ ਮਦਦ ਨਾਲ ਇਹਨਾਂ ਨੂੰ ਜ਼ਖਮੀਆਂ ਨੂੰ ਤਿੰਨ ਵਿਅਕਤੀ ਸੀਗੇ, ਇੱਕ ਦੀ ਮੌਤ ਹੋ ਗਈ ਸੀਗੀ ਮੌਕੇ 'ਤੇ, ਦੋ ਜ਼ਖਮੀ ਸੀ, ਉਹਨਾਂ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ।
ਜੀ। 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 ਜੀ।
ਬਾਕੀ ਉਹਨਾਂ ਦੇ ਰਿਸ਼ਤੇਦਾਰਾਂ ਦੇ ਬਿਆਨਾਂ 'ਤੇ ਕਾਰਵਾਈ ਕਰ ਰਹੇ ਹਾਂ।